Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਦੋਸਤੋ, ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਸੋਸ਼ਲ ਮੀਡੀਆ ਤੇ ਅ, ਵੱਖੋ ਵੱਖ ਤਰੀਕਿਆਂ ਦੀਆਂ ਵੀਡੀਓ ਪਾ ਕੇ ਲੋਕ ਆਪਣੀ ਕਲਾ ਦਾ ਅ, ਜੌਹਰ ਵਿਖਾਉਂਦੇ ਨੇ, ਪਰ ਉਹ ਗਲਤ ਮੈਸੇਜ ਜਾਂਦਾ ਹੈ। ਉਸ ਉਹ ਜਿਹੜੀ ਕਲਾ ਹੈ, ਉਹ ਕਿਸੇ ਸਹੀ ਤਰੀਕੇ ਦੇ ਨਾਲ ਉਹਨੂੰ ਵਰਤਿਆ ਜਾਵੇ ਤਾਂ ਇੱਕ ਸਮਾਜ ਦੇ ਵਿੱਚ, ਪਰਿਵਾਰ ਦੇ ਵਿੱਚ ਬਹੁਤ ਵਧੀਆ ਮੈਸੇਜ ਜਾਵੇਗਾ। ਜਿਸ ਤਰ੍ਹਾਂ ਅੱਜ ਕੱਲ੍ਹ ਜੋ ਵੀ ਸੋਸ਼ਲ ਮੀਡੀਆ ਤੇ ਚੱਲਦਾ ਪਿਆ ਹੈ, ਪਰ ਦੂਜੇ ਪਾਸੇ ਤੇ ਦੇਖੀਏ ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਜਿਹੜੀਆਂ ਤਸਵੀਰਾਂ ਦਿਖਾਈਆਂ ਜਾਣ। ਸਾਡੀਆਂ ਚਾਰ ਬੇਟੀਆਂ ਨੇ, ਦਸਤਾਰਾਂ ਸਜਾਈਆਂ ਨੇ ਬਾਣੇ ਦੇ ਵਿੱਚ ਤੇ ਢਾਡੀ ਜਥਾ ਬਣਾਇਆ ਹੋਇਆ ਏ। ਸਿੱਖੀ ਦਾ ਵੀ ਪ੍ਰਚਾਰ ਕਰਦੇ ਪਏ ਨੇ ਤੇ ਇੱਕ ਮੈਸੇਜ ਵੀ ਬਹੁਤ ਵਧੀਆ ਜਿਹੜਾ ਸਮਾਜ ਦੇ ਵਿੱਚ ਜਾਂਦਾ ਹੈ। ਆਪਾਂ ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰਦੇ ਹਾਂ ਕਿ ਉਹ ਉਹਨਾਂ ਨੇ ਢਾਡੀ ਖੇਤਰ ਹੀ ਕਿਉਂ ਚੁਣਿਆ ਜਾਂ ਉਹ ਕੋਈ ਉਹਨਾਂ ਦੇ ਪਰਿਵਾਰ ਦੇ ਵਿੱਚ ਪਹਿਲੋਂ ਵੀ ਕੋਈ ਢਾਡੀ ਅ, ਖੇਤਰ ਦੇ ਨਾਲ ਜੁੜਿਆ ਸੀ। ਉਹ ਸਾਰੀ ਆਪਾਂ ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਅ, ਬੇਟਾ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਤੁਹਾਡੀ ਸਾਰੀ ਟੀਮ ਦਾ।
ਅ, ਬੇਟਾ, ਅੱਜ ਕੱਲ੍ਹ ਦੀਆਂ ਜਿਹੜੀਆਂ ਨੌਜਵਾਨ ਲੜਕੀਆਂ ਨੇ, ਸੋਸ਼ਲ ਮੀਡੀਆ ਤੇ ਰੀਲਾਂ ਬਣਾਉਣ ਦੇ ਵਿੱਚ ਅ, ਬਹੁਤ ਸਮਾਂ ਆਪਣਾ ਬਰਬਾਦ ਕਰਦੀਆਂ ਨੇ, ਪਰ ਤੁਸੀਂ ਅ, ਨੌਜਵਾਨ ਲੜਕੀਆਂ ਜੋ ਅ, ਮੇਰੇ ਖਿਆਲ ਨਾਲ ਉਹ ਜ- ਜਿਹੜੀ ਦੂਸਰੀ ਬੇਟੀ ਉਹਦੀ ਉਮਰ ਵੀ ਕਾਫੀ ਘੱਟ ਹੈ, ਤਾਂ ਤੁਸੀਂ ਢਾਡੀ ਖੇਤਰ ਨੂੰ ਹੀ ਕਿਉਂ ਚੁਣਿਆ?
ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਆਪਣੇ ਦਰੋਂ ਘਰੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉਸ ਸਮੇਂ ਸ੍ਰੀ ਅਕਾਲ ਬੁੰਗਾ ਸਾਹਿਬ ਤੋਂ ਢਾਡੀਆਂ ਨੂੰ ਜਿਹੜਾ ਵਾ ਮਾਣ ਸਨਮਾਨ ਦਿੱਤਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਨੇ ਮੇਰੇ ਤੇ ਵੀ ਕਿਰਪਾ ਕੀਤੀ ਹੈ ਤੇ ਆਪਣੇ ਚਰਨਾਂ ਦੇ ਨਾਲ ਜੋੜਿਆ ਹੈ। ਹੋਰ ਕਿਸੇ ਖੇਤਰ ਨੂੰ ਚੁਣਨ ਤੋਂ ਮੈਨੂੰ ਜਿੱਧਰ ਅਸਲ 'ਚ ਬੱਚੇ ਦਾ ਮਨ ਹੋਵੇ ਤੇ ਉਸੇ ਹੀ ਕਾਰਜ ਨੂੰ ਉਹ ਚੰਗੀ ਤਰ੍ਹਾਂ ਕਰ ਸਕਦਾ। ਮੈਨੂੰ ਮੇਰਾ ਮਨ ਸੀ ਕਿ ਮੈਂ ਸਿੱਖ ਕੌਮ ਦਾ ਪ੍ਰਚਾਰ ਕਰਾਂ, ਸਿੱਖ ਧਰਮ ਦਾ ਪ੍ਰਚਾਰ ਕਰਾਂ, ਢਾਡੀ ਕਲਾ ਨੂੰ ਸਿੱਖ ਕੇ ਸਿੱਖ ਕੌਮ ਦੀਆਂ ਵੱਖ-ਵੱਖ ਸਟੇਜਾਂ ਤੇ ਜਾ ਕੇ ਆਪਣੇ ਉਸਤਾਦ, ਆਪਣੇ ਮਾਤਾ ਪਿਤਾ ਦਾ ਨਾਮ ਜਿਹੜਾ ਰੋਸ਼ਨ ਕਰਾਂ, ਤੇ ਮੇਰੇ ਪਰਿਵਾਰ ਨੇ ਵੀ ਹੱਸ ਕੇ ਆਸ਼ੀਰਵਾਦ ਦੇ ਕੇ ਆਪ ਮੈਨੂੰ ਇਸ ਲਾਈਨ ਦੇ ਵੱਲ ਤੋਰਿਆ।
ਅ, ਬੇਟਾ, ਸਾਡੇ ਸਰੋਤਿਆਂ ਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਅ, ਜਥੇ ਦਾ ਨਾਮ ਕੀ ਹੈ ਤੇ ਇਹ ਜਿਹੜੀਆਂ ਤਿੰਨ ਭੈਣਾਂ ਖੜੀਆਂ ਨੇ, ਇਹਨਾਂ ਦਾ ਕੀ ਨਾਮ ਹੈ?
ਮੇਰਾ ਨਾਮ ਢਾਡੀ ਜਥਾ ਸੁਮਨਦੀਪ ਕੌਰ ਮਾਨ, ਨਗਰ ਸਾਰੰਗੜੇ ਤੋਂ। ਮੇਰੇ ਨਾਲ ਆਗੂ ਢਾਡੀ ਸਾਥ ਦਿੰਦੀ ਭੈਣ ਅਨਮੋਲਪ੍ਰੀਤ ਕੌਰ, ਨਗਰ ਸਾਰੰਗੜੇ ਤੋਂ, ਪਾਛੂ ਢਾਡੀ ਸਾਥ ਦਿੰਦੀ ਭੈਣ ਮਨਪ੍ਰੀਤ ਕੌਰ, ਨਗਰ ਸਾਰੰਗੜੇ ਤੋਂ, ਸਰੰਗੀ ਵਾਦਕ ਭੈਣ ਹਰਪ੍ਰੀਤ ਕੌਰ, ਨਗਰ ਭਗਵਾਂ, ਸਾਡੇ ਪਿੰਡ ਦੇ ਨਜ਼ਦੀਕ ਹੀ ਪੈਂਦਾ ਹੈ। ਇਸੇ ਤਰ੍ਹਾਂ ਜਿਸ ਤਰ੍ਹਾਂ ਮੇਰਾ ਪਰਿਵਾਰ ਨੇ ਸਾਥ ਦਿੱਤਾ, ਇਹਨਾਂ ਤਿੰਨਾਂ ਭੈਣਾਂ ਦੇ ਪਰਿਵਾਰ ਵੀ ਗੁਰਸਿੱਖ ਪਰਿਵਾਰ ਨੇ, ਸਿੱਖ ਕੌਮ ਦੇ ਨਾਲ ਸੰਬੰਧ ਰੱਖਦੇ ਨੇ, ਸਿੱਖ ਕੌਮ ਦੇ ਨਾਲ, ਗੁਰਸਿੱਖ ਪਰਿਵਾਰਾਂ ਦੇ ਨਾਲ ਪਿਆਰ ਰੱਖਣ ਵਾਲੇ ਨੇ, ਸਨੇਹ ਰੱਖਣ ਵਾਲੇ ਨੇ। ਜਿਸ ਤਰ੍ਹਾਂ ਮੇਰੇ ਪਰਿਵਾਰ ਨੇ ਮੈਨੂੰ ਆਪ ਆਸ਼ੀਰਵਾਦ ਦੇ ਕੇ ਤੋਰਿਆ ਕਿ ਨਹੀਂ, ਜੇਕਰ ਤੇਰਾ ਮਨ ਹੈ ਇਸ ਕੰਮ ਵੱਲ, ਤੂੰ ਜਾ, ਇਸੇ ਤਰ੍ਹਾਂ ਹੀ ਇਹਨਾਂ ਤਿੰਨਾਂ ਭੈਣਾਂ ਦੇ ਪਰਿਵਾਰ ਨੇ ਵੀ ਆਪ ਥਾਪੜਾ ਦੇ ਕੇ, ਆਪ ਆਸ਼ੀਰਵਾਦ ਦੇ ਕੇ ਸਾਨੂੰ ਇਸ ਢਾਡੀ ਕਲਾ ਵੱਲ ਤੋਰਿਆ।
ਅ, ਬੇਟਾ, ਗੱਲਾਂ ਬਾਤਾਂ ਤਾਂ ਫਿਰ ਰਹਿਣਗੀਆਂ ਜਾਰੀ ਤੇ ਇੱਕ ਢਾਡੀ ਵਾਰ ਜਿਹੜੇ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਈ ਜਾਵੇ।
ਹੱਥ ਜੋੜੇ ਓਏ ਰਜੋਈ ਦਾਤਿਆ, ਤੇਰੇ ਬਿਨਾਂ ਆਸਰਾ ਨਾ ਕੋਈ ਦਾਤਿਆ। ਹੱਥ ਜੋੜੇ ਓਏ ਰਜੋਈ ਦਾਤਿਆ, ਤੇਰੇ ਬਿਨਾਂ ਆਸਰਾ ਨਾ ਕੋਈ ਦਾਤਿਆ। ਤੇਰੇ ਸੇਵਕਾਂ ਨੇ ਤੱਕੀ ਤੇਰੀ ਓਟ ਹੈ, ਲਾਜ ਰੱਖ ਲੈਣੀ ਜੀ ਗਰੀਬ ਜਾਣ ਕੇ। ਮਿਹਰ ਦੀ ਨਜ਼ਰ ਕਰ ਮੇਰਾ ਵਾਲਿਆ, ਤੇਰੇ ਚਰਨਾਂ 'ਚ ਖੜ ਗਿਆ ਆਣ ਕੇ। ਮਿਹਰ ਦੀ ਨਜ਼ਰ ਕਰ ਮੇਰਾ ਵਾਲਿਆ, ਤੇਰੇ ਚਰਨਾਂ 'ਚ ਖੜ ਗਿਆ ਆਣ ਕੇ। ਆਸ ਲੈ ਕੇ ਆਏ ਆਪ ਜੀ ਦੀ ਸ਼ਰਨੀ, ਮਨ ਰਹੇ ਨੀ ਮੈਂ ਉੱਚੀ ਮਤ ਕਰਨੀ। ਆਸ ਲੈ ਕੇ ਆਏ ਆਪ ਜੀ ਦੀ ਸ਼ਰਨੀ, ਮਨ ਰਹੇ ਨੀ ਮੈਂ ਉੱਚੀ ਮਤ ਕਰਨੀ। ਮਨ ਰਹੇ ਨੀ ਮੈਂ ਉੱਚੀ ਮਤ ਕਰਨੀ। ਮੱਲੋ ਮੱਲੀ ਮਨ ਪਾਪਾਂ ਵੱਲ ਦੌੜਦਾ, ਤਰ ਜਾਈਏ ਤੇਰੀ ਰਹਿਮਤ ਨੂੰ ਜਾਣ ਕੇ। ਮਿਹਰ ਦੀ ਨਜ਼ਰ ਕਰ ਮੇਰਾ ਵਾਲਿਆ, ਤੇਰੇ ਚਰਨਾਂ 'ਚ ਖੜ ਗਿਆ ਆਣ ਕੇ। ਮਿਹਰ ਦੀ ਨਜ਼ਰ ਕਰ ਮੇਰਾ ਵਾਲਿਆ, ਤੇਰੇ ਚਰਨਾਂ 'ਚ ਖੜ ਗਿਆ ਆਣ ਕੇ।
ਬਹੁਤ ਵਧੀਆ, ਬਾਕਮਾਲ ਆਵਾਜ਼ ਹੈ। ਅ, ਬੇਟਾ ਜੀ, ਤੁਹਾਡੇ ਪਰਿਵਾਰ ਦੇ ਵਿੱਚੋਂ ਹੀ ਪਹਿਲਾਂ ਕੋਈ ਢਾਡੀ ਖੇਤਰ ਦੇ ਨਾਲ ਜੁੜਿਆ ਸੀ?
ਨਹੀਂ, ਮੇਰੇ ਪਰਿਵਾਰ ਦੇ ਵਿੱਚੋਂ ਨਹੀਂ, ਮੇਰੇ ਰਿਸ਼ਤੇਦਾਰੀ ਦੇ ਵਿੱਚੋਂ ਗਿਆਨੀ ਸਤਨਾਮ ਸਿੰਘ ਜੀ ਮਨਿਆਲਾ ਕਵੀਸ਼ਰ ਨੇ, ਜੋ ਗਿਆਨੀ ਗੁਰਨਾਮ ਸਿੰਘ ਜੀ ਮਨਿਆਲਾ ਦੇ ਜਥੇ ਦੇ ਵਿੱਚ ਸੇਵਾਵਾਂ ਨਿਭਾਉਂਦੇ ਨੇ, ਜਿਨ੍ਹਾਂ ਦੇ ਪਿਤਾ ਜੀ ਗਿਆਨੀ ਅਮਰ ਸਿੰਘ ਜੀ ਮਨਿਆਲਾ, ਜਿਨ੍ਹਾਂ ਨੂੰ ਅੱਜ ਇਸ ਧਰਤੀ ਦੇ ਉੱਤੇ ਕੌਣ ਨਹੀਂ ਜਾਣਦਾ। ਉਹ ਮੇਰੇ ਪਰਿਵਾਰ ਦੇ ਵਿੱਚੋਂ, ਰਿਸ਼ਤੇਦਾਰੀ ਦੇ ਵਿੱਚੋਂ ਇਸ ਖੇਤਰ ਦੇ ਨਾਲ, ਕਵੀਸ਼ਰੀ ਖੇਤਰ ਦੇ ਨਾਲ ਜੁੜੇ ਹੋਏ ਨੇ। ਮੈਂ ਜੇ ਆਪਣੇ ਘਰ ਦੀ ਗੱਲ ਕਰਾਂ, ਮੇਰੇ ਘਰ ਦੇ ਵਿੱਚੋਂ ਕੋਈ ਮਨੁੱਖ ਨਹੀਂ ਜਿਹੜਾ ਢਾਡੀ ਜਾਂ ਕਵੀਸ਼ਰ ਖੇਤਰ ਦੇ ਨਾਲ ਜੁੜਿਆ ਹੋਵੇ, ਪਹਿਲੀ ਮੈਂ ਹੀ ਹਾਂ।
ਬੇਟਾ, ਤੁਹਾਡਾ ਉਸਤਾਦ ਕੌਣ ਹੈ?
ਮੇਰੇ ਉਸਤਾਦ ਜੀ ਗਿਆਨੀ ਉਸਤਾਦ ਕਰਮਜੀਤ ਸਿੰਘ ਜੀ ਮਾਨ, ਗਿਆਨੀ ਉਸਤਾਦ ਬਾਪੂ ਤਾਰਾ ਸਿੰਘ ਜੀ ਜੰਡ, ਜੋ ਨਗਰ ਮਾਨ ਤੋਂ ਨਜ਼ਦੀਕ ਘਰਿਆਲਾ ਦੇ ਰਹਿਣ ਵਾਲੇ ਨੇ। ਗਿਆਨੀ ਉਸਤਾਦ ਕਰਮਜੀਤ ਸਿੰਘ ਜੀ ਮਾਨ, ਜਿਨ੍ਹਾਂ ਨੂੰ ਅੱਜ ਇਸ ਦੁਨੀਆ ਦੇ ਉੱਤੇ ਕੌਣ ਨਹੀਂ ਜਾਣਦਾ, ਕਿਹੜਾ ਬੁਲਾਰਾ ਏ ਜਿਹੜਾ ਗਿਆਨੀ ਜੀ ਦਾ ਨਾਮ ਸੁਣ ਕੇ ਆਪ ਮੁਹਾਰੇ ਸੀਸ ਨਹੀਂ ਝੁਕਾਉਂਦਾ ਹੋਵੇਗਾ। ਮੈਂ ਤੇ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਦੀ ਹਾਂ, ਜਿਹਨੂੰ ਸਤਿਗੁਰੂ ਜੀ ਨੇ ਅਜਿਹੇ ਪਰਿਵਾਰ ਦੇ ਨਾਲ ਮੇਲ ਕਰਵਾਇਆ ਜੋ ਸਿਰਫ ਢਾਡੀ ਕਲਾ ਹੀ ਨਹੀਂ ਸਿਖਾਉਂਦੇ, ਸਟੇਜ ਦੇ ਉੱਤੇ ਜਾਣਾ ਕਿਸ ਤਰ੍ਹਾਂ, ਸਟੇਜ ਤੇ ਵਿਚਰਨਾ ਕਿਸ ਤਰ੍ਹਾਂ, ਜਦੋਂ ਸੰਗਤ ਦੇ ਵਿੱਚ ਜਾਣਾ ਹੈ ਕਿਸ ਤਰ੍ਹਾਂ ਗੱਲਬਾਤ ਕਰਨੀ, ਕਿਸ ਤਰ੍ਹਾਂ ਦਾ ਰਵੱਈਆ ਰੱਖਣਾ ਹੈ, ਕਿਸ ਤਰ੍ਹਾਂ ਦਾ ਪਹਿਰਾਵਾ ਪਾਉਣਾ ਹੈ, ਆਪਣਾ ਜੀਵਨ ਆਮ ਸਟੇਜਾਂ ਤੋਂ ਇਲਾਵਾ ਜਦੋਂ ਕਿਤੇ ਜਾਣਾ ਕਿਸ ਤਰ੍ਹਾਂ ਜਿਊਣਾ, ਸਾਰੀ ਸਿੱਖਿਆ ਉਹ ਦਿੰਦੇ ਨੇ।
ਬੇਟਾ, ਕਿੰਨਾ ਸਮਾਂ ਹੋ ਗਿਆ ਫਿਰ ਇਸ ਖੇਤਰ ਦੇ ਵਿੱਚ ਤੁਹਾਨੂੰ?
ਇਸ ਮਈ ਦੇ ਵਿੱਚ ਸਾਨੂੰ ਦੋ ਸਾਲ ਹੋ ਜਾਣੇ ਨੇ ਢਾਡੀ ਕਲਾ ਸਿੱਖਦਿਆਂ ਨੂੰ। ਮਈ ਦੇ ਵਿੱਚ ਅਸੀਂ ਉਸਤਾਦ ਜੀ ਕੋਲ ਪਹਿਲੀ ਵਾਰੀ ਆ ਕੇ ਜਿਹੜੀ ਸਿੱਖਿਆ ਹਾਸਲ ਕਰਨੀ ਸ਼ੁਰੂ ਕੀਤੀ ਸੀ।
ਸਿੱਖਣ ਦੇ ਦੌਰਾਨ, ਢਾਡੀ ਅ, ਕਲਾ ਨੂੰ ਸਿੱਖ ਦੇ ਦੌਰਾਨ ਕੋਈ ਔਂਕੜਾਂ ਵੀ ਆਈਆਂ ਹੋਣਗੀਆਂ, ਪਰੇਸ਼ਾਨੀਆਂ ਵੀ ਆਈਆਂ ਹੋਣਗੀਆਂ?
ਪਰਿਵਾਰ ਦਾ ਪੂਰਾ ਸਾਥ ਰਿਹਾ ਸੀ। ਵੈਸੇ ਕੋਈ ਔਂਕੜ ਨਹੀਂ, ਪਰ ਸਾਡਾ ਨਗਰ ਇੱਥੋਂ ਕਾਫੀ ਦੂਰ ਪੈਂਦਾ ਹੈ, ਸਾਰੰਗੜਾ ਵਾਹਗਾ ਬਾਰਡਰ ਦੇ ਕੋਲ ਪੈ ਜਾਂਦਾ ਹੈ। ਇੱਥੋਂ ਕਾਫੀ ਦੂਰ ਸੀ, ਆਉਣਾ ਜਾਣਾ ਥੋੜ੍ਹਾ ਔਖਾ ਹੁੰਦਾ ਸੀ। ਵੈਸੇ ਪਰਿਵਾਰ ਦਾ ਅਤੇ ਇੱਥੋਂ ਵੀ ਪਰਿਵਾਰ ਦਾ ਪੂਰਾ ਸਾਥ ਮਿਲਿਆ। ਉਸਤਾਦ ਜੀ ਦੇ ਘਰੋਂ ਵੀ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਪਰਿਵਾਰਾਂ ਦੇ ਵਿੱਚ ਫਰਕ ਹੈ। ਜਿੰਨਾ ਸਾਨੂੰ ਆਪਣੇ ਪਰਿਵਾਰ ਦੇ ਵਿੱਚੋਂ ਸਾਥ ਮਿਲਦਾ, ਪਿਆਰ ਮਿਲਦਾ ਹੈ, ਜਿੰਨਾ ਗਿਆਨੀ ਜੀ ਹੋਣੀ, ਉਸਤਾਦ ਜੀ ਹੋਣੀ ਆਪਣੇ ਪਰਿਵਾਰ ਦੇ ਬੱਚਿਆਂ ਨਾਲ ਪਿਆਰ ਕਰਦੇ, ਸਨੇਹ ਕਰਦੇ, ਇਸੇ ਤਰ੍ਹਾਂ ਹੀ ਆਪਣੇ ਸ਼ਾਗਿਰਦਾਂ ਦੇ ਨਾਲ ਪਿਆਰ ਸਨੇਹ ਕਰਦੇ।
ਉਸਤਾਦ ਜੀ ਨੇ ਪਿਆਰ ਤੇ ਬਹੁਤ ਦਿੱਤਾ ਹੋਵੇਗਾ ਜਦੋਂ ਤੁਸੀਂ ਸਿਖਾਉਂਦੇ ਆ, ਪਰ ਝਿੜਕਾਂ ਵੀ ਕਦੀ ਕਦੀ ਪਈਆਂ ਹੋਣਗੀਆਂ ਕਿ ਨਹੀਂ?
ਨਹੀਂ, ਅੱਜ ਤੱਕ ਅਜਿਹਾ ਸਮਾਂ ਨਹੀਂ ਆਇਆ ਕਿ ਜਿਸ ਦਿਨ ਉਸਤਾਦ ਜੀ ਨੇ ਝਿੜਕਿਆ ਹੋਵੇ। ਹਾਂ, ਇੰਨਾ ਹੁੰਦਾ ਕਿ ਜਿਵੇਂ ਅੱਜ ਅਸੀਂ ਉਸਤਾਦ ਜੀ ਦੇ ਸਨਮੁਖ ਪਹਿਲੀ ਵਾਰੀ ਸਾਨੂੰ ਉਸਤਾਦ ਜੀ ਨੇ ਸੱਦਿਆ, ਸਨਮੁਖ ਖੜ੍ਹ ਕੇ ਬੋਲਣਾ ਔਖਾ ਸੀ। ਇਹ ਡਰ ਸੀ ਕਿ ਜੇਕਰ ਕਿਤੋਂ ਗਲਤੀ ਹੋ ਗਈ, ਸ਼ਾਇਦ ਕੁਛ ਕਹਿਣ ਜਾਂ ਝਿੜਕਣ। ਕੋਈ ਮਨੁੱਖ ਜਿੱਥੋਂ ਸਿੱਖਿਆ, ਬੇਸ਼ੱਕ ਇੰਟਰਨੈਸ਼ਨਲ ਲੈਵਲ ਤੱਕ ਜਾ ਕੇ ਸਟੇਜਾਂ 'ਤੇ ਹਾਜ਼ਰੀ ਭਰ ਆਵੇ, ਜਿੰਨਾ ਉਸਤਾਦ ਦੇ ਸਾਹਮਣੇ ਖੜ੍ਹ ਕੇ ਬੋਲਣਾ ਔਖਾ ਹੈ, ਓਨਾ ਹੋਰ ਕਿਤੇ ਬੋਲਣਾ ਔਖਾ ਨਹੀਂ।
ਖੱਟ ਲੈ ਖਜ਼ਾਨਾ ਅਨਮੋਲ ਬੰਦਿਆ, ਸਤਿਨਾਮ ਵਾਹਿਗੁਰੂ ਬੋਲ ਬੰਦਿਆ, ਸਤਿਨਾਮ ਵਾਹਿਗੁਰੂ ਬੋਲ ਬੰਦਿਆ। ਕੌਡੀਆਂ ਦੇ ਪਾਏ ਸਵਾਸ ਕੱਢੀ ਜਾਂਦਾ ਹੈ, ਬੈਠਾ ਹੈ ਜੋ ਅੰਦਰ ਉਹਨੂੰ ਬਾਹਰ ਲੱਭੀ ਜਾਂਦਾ ਹੈ। ਕੌਡੀਆਂ ਦੇ ਪਾਏ ਸਵਾਸ ਕੱਢੀ ਜਾਂਦਾ ਹੈ, ਬੈਠਾ ਹੈ ਜੋ ਅੰਦਰ ਉਹਨੂੰ ਬਾਹਰ ਲੱਭੀ ਜਾਂਦਾ ਹੈ, ਹਿਰਦੇ 'ਚ ਉਸ ਨੂੰ ਲੈ ਟੋਲ ਬੰਦਿਆ, ਸਤਿਨਾਮ ਵਾਹਿਗੁਰੂ ਬੋਲ ਬੰਦਿਆ, ਸਤਿਨਾਮ ਵਾਹਿਗੁਰੂ ਬੋਲ ਬੰਦਿਆ।
ਬਹੁਤ ਵਧੀਆ। ਅ, ਬੇਟਾ ਜੀ, ਪਹਿਲੀ ਵਾਰੀ ਸਟੇਜ ਤੇ ਕਦੋਂ ਅ, ਬੋਲਣ ਦਾ ਮੌਕਾ ਮਿਲਿਆ?
ਪਹਿਲੀ ਵਾਰੀ ਸਟੇਜ ਤੇ ਮੈਂ ਗਿਆਨੀ ਕਰਮਜੀਤ ਸਿੰਘ ਜੀ ਮਾਨ ਹੋਣਾ ਨੂੰ ਸੋਨੇ ਦੀਆਂ ਢੱਡਾਂ ਨਾਲ ਸਨਮਾਨਿਤ ਕੀਤਾ ਗਿਆ ਸੀ ਫਿਰੋਜ਼ਪੁਰ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੇ ਵੱਲ। ਉੱਥੇ ਮੈਂ ਸਭ ਤੋਂ ਪਹਿਲੀ ਵਾਰੀ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਇਤਿਹਾਸ ਦੇ ਨਾਲ, ਉਹਨਾਂ ਦੇ ਇਤਿਹਾਸ ਦੇ ਵਿੱਚੋਂ ਇੱਕ ਰਬਾਈ ਹੈ ਜਿਹੜੀ ਮੈਂ ਉਸ ਵੇਲੇ ਫਿਰੋਜ਼ਪੁਰ ਦੀ ਧਰਤੀ ਤੇ ਉਸਤਾਦ ਜੀ ਹੋਣਾ ਦੇ ਸਨਮੁਖ ਖੜ੍ਹ ਕੇ ਸਭ ਤੋਂ ਪਹਿਲੀ ਵਾਰ ਉਸ ਸਟੇਜ ਤੇ ਹਾਜ਼ਰੀ ਭਰੀ ਸੀ।
ਮਨ ਨੂੰ ਖੁਸ਼ੀ ਵੀ ਮਿਲੀ ਹੋਣੀ ਆ, ਪਰ ਨਰਵਸ ਵੀ ਓਨਾ ਹੀ ਹੋਵੋਗੇ।
ਪਹਿਲੀ ਸਟੇਜ ਸੀ ਤੇ ਉਸਤਾਦ ਜੀ ਹੋਣੀ ਸਾਹਮਣੇ, ਵਿਦਵਾਨ ਬੰਦੇ, ਵਿਦਵਾਨ ਲੋਕ ਜਿਨ੍ਹਾਂ ਨੂੰ ਉਸਤਾਦ ਜੀ ਹੋਣਾ ਦੇ ਸ਼ਾਗਿਰਦ ਵੀ ਸੀ, ਜਿਹੜੇ ਕਈ ਲੰਬੇ ਸਮੇਂ ਤੋਂ ਸਿੱਖ ਦੇ ਤੇ ਸਿੱਖ ਕੌਮ ਦਾ ਪ੍ਰਚਾਰ ਕਰਦੇ ਰਹੇ ਨੇ, ਉਹ ਸਨਮੁਖ ਖੜੇ ਸੀ, ਸਨਮੁਖ ਬੈਠੇ ਸੀ। ਨਰਵਸ ਡਰ ਥੋੜਾ ਹੈ ਸੀ ਕਿ ਪਹਿਲੀ ਵਾਰੀ ਸਟੇਜ ਤੇ ਚੜ੍ਹੇ ਸੀ, ਪਰ ਖੁਸ਼ੀ ਬਹੁਤ ਸੀ ਕਿ ਜਦੋਂ ਉਸਤਾਦ ਜੀ ਹੋਣਾ ਨੇ ਵੀ ਆਖਿਆ ਕਿ ਪਹਿਲੀ ਵਾਰੀ ਸਟੇਜ ਤੇ ਚੜ੍ਹ ਕੇ ਕਿ ਬੜੀ ਵਧੀਆ ਕੀਤਾ ਤੁਸੀਂ, ਆਸ਼ੀਰਵਾਦ ਦਿੱਤਾ, ਤੇ ਬਸ ਖੁਸ਼ੀ ਤੇ ਫਿਰ ਹੋਣੀ ਸੀ।
ਅੱਜ ਦੀਆਂ ਜਿਹੜੀਆਂ ਨੌਜਵਾਨ ਲੜਕੀਆਂ ਨੇ, ਉਹ ਪਤਿਤ ਪੁਣੇ ਵਾਲੀ ਸਾਈਡ ਤੇ ਤੁਰ ਪਈਆਂ ਨੇ। ਨੌਜਵਾਨ ਵੀ ਅ, ਘੱਟ ਨਹੀਂ ਹੈਗੇ, ਨੌਜਵਾਨ ਵੀ ਅ, ਉਸੇ ਹੀ ਲਹਿਰ ਦੇ ਵਿੱਚ ਤੁਰੇ ਹੋਏ ਨੇ। ਕਿੱਥੇ ਘਾਟ ਜਾਪਦੀ ਏ? ਪ੍ਰਚਾਰ ਦੀ ਅ, ਕਮੀ ਏ ਜਾਂ ਕਿ ਸਮਾਂ ਹੀ ਕੋਈ ਇਹੋ ਜਿਹਾ ਏ?
ਇਹ ਸਤਿਗੁਰੂ ਜੀ ਕਿਰਪਾ ਕਰਨ ਤੇ ਆਪ ਆਪਣੀ ਸਿੱਖ ਕੌਮ ਨੂੰ, ਆਪਣੇ ਬੱਚਿਆਂ ਨੂੰ ਵਾਪਸ ਮੋੜ ਸਕਦੇ ਨੇ, ਹੋਰ ਕੋਈ ਮੋੜ ਨਹੀਂ ਸਕਦਾ। ਜੇਕਰ ਗੱਲ ਕੀਤੀ ਜਾਵੇ ਕਿ ਸਿੱਖ ਕੌਮ ਦੇ ਪ੍ਰਚਾਰ ਦੀ, ਬੜੀ ਥਾਈਂ ਕਿਹਾ ਜਾਂਦਾ ਇਹ ਗੱਲ ਕਿ ਸਿੱਖ ਕੌਮ ਦਾ ਪ੍ਰਚਾਰ ਘੱਟ ਹੈ, ਪਰ ਮੈਂ ਇੱਕ ਸਵਾਲ ਕਰਨਾ ਚਾਹਾਂਗੀ ਕਿ ਬਾਕੀ ਸਾਰੇ ਇਤਿਹਾਸ ਦੀ ਖੈਰ ਹੈ, ਉਸ ਨੂੰ ਉਸ ਟੌਪਿਕ ਨੂੰ ਅਸੀਂ ਇੱਕ ਬੰਨੇ ਰੱਖੀਏ। ਜੇਕਰ ਵੇਖਿਆ ਜਾਵੇ ਕਿ ਅੱਜ ਹਰ ਛੋਟੇ ਬੱਚੇ ਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਹਾ ਕਿ ਕੇਸ ਰੱਖਣੇ ਨੇ। ਇਹ ਸ਼ਾਇਦ ਹੀ ਕੋਈ ਸਿੱਖ ਕੌਮ ਦੇ ਵਿੱਚ ਅਜਿਹਾ ਬੱਚਾ ਹੋਵੇ ਜਿਹਨੂੰ ਇਸ ਗੱਲ ਦਾ ਨਾ ਪਤਾ ਹੋਵੇ ਕਿ ਅਸੀਂ ਆਪਣੇ ਕੇਸ ਰੱਖਣੇ ਨੇ। ਫਿਰ ਬੱਚੇ ਕੇਸ ਕਿਉਂ ਨਹੀਂ ਰੱਖਦੇ? ਜੇਕਰ ਪ੍ਰਚਾਰ ਦੀ ਘਾਟ ਹੈ, ਬਾਕੀ ਤੇ ਸਾਰਾ ਇਤਿਹਾਸ ਇੱਕ ਬੰਨੇ ਰੱਖ ਦਿੰਨੇ ਆ, ਫਿਰ ਬੱਚੇ ਕੇਸ ਕਿਉਂ ਨਹੀਂ ਰੱਖਦੇ? ਇੱਥੇ ਇਹ ਵੀ ਗੱਲ ਉਠਾਈ ਜਾ ਸਕਦੀ ਹੈ, ਸਿਰਫ ਸਿੱਖ ਕੌਮ ਦੇ, ਚਲੋ ਜਿੱਥੇ ਇਤਿਹਾਸ ਤੋਂ ਨਹੀਂ ਜਾਣੂ ਕਰਵਾਇਆ ਜਾ ਰਿਹਾ, ਸਕੂਲਾਂ ਦੇ ਵਿੱਚ ਸਾਡੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਇਤਿਹਾਸ ਉਹਨਾਂ ਨਹੀਂ ਸਰਵਣ ਕਰਵਾ ਰਹੇ, ਜਿੱਥੇ ਸਾਡੇ ਸਿੱਖ ਕੌਮ ਦੇ ਇਤਿਹਾਸ ਦੀਆਂ ਕਿਤਾਬਾਂ ਪੜ੍ਹਨ ਦੀ ਲੋੜ ਹੈ, ਅਸੀਂ ਸਿੱਖ ਕੌਮ ਦੇ ਇਤਿਹਾਸ ਨੂੰ ਪੜ੍ਹਨ ਤੋਂ ਕੋਹਾਂ ਦੂਰ ਚਲੇ ਗਏ ਅੱਜ।
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ, ਕਿਉਂਕਿ ਜਦੋਂ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਸਿੱਖ ਲ- ਇਤਿਹਾਸ ਦੇ ਨਾਲ ਘੱਟ ਤੇ ਹੋਰਾਂ ਇਤਿਹਾਸਾਂ ਦੇ ਨਾਲ ਜੋੜਿਆ ਜਾਂਦਾ ਹੈ। ਜਦੋਂ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਆਉਂਦੀ ਏ ਤਾਂ ਸਪੈਸ਼ਲ ਜਿਹੜੇ ਟੀਚਰ ਨੇ ਉਹਨਾਂ ਬੱਚਿਆਂ ਨੂੰ ਦਿੱਤੇ ਜਾਂਦੇ ਨੇ, ਅ, ਕ- ਕਿਸੇ ਨੂੰ ਗਿੱਧਾ, ਡਾਂਸ, ਭੰਗੜਾ ਐਰਾ ਵਗੈਰਾ ਜਿਹੜੇ ਅ, ਸਿਖਾਏ ਜਾਂਦੇ ਨੇ।
ਸਕੂਲਾਂ ਦੇ ਵਿੱਚ ਐਨੂਅਲ ਫੰਕਸ਼ਨ ਕਰਵਾਏ ਜਾਂਦੇ ਨੇ, ਪਰ ਮੈਂ ਸਕੂਲਾਂ ਵਾਲਿਆਂ ਨੂੰ ਵੀ ਸਵਾਲ ਕਰਨਾ ਚਾਹੁੰਦੀ ਹਾਂ ਕਿ ਸਾਡੀ ਸਿੱਖ ਕੌਮ ਦਾ ਸਟੈਂਡ ਕਿੱਥੇ ਸੀ ਤੇ ਅੱਜ ਕਿੱਥੇ ਹੈ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ। ਸਾਡਾ ਪੰਜਾਬ ਦਾ ਸਟੈਂਡ ਕਿੱਥੇ ਸੀ ਤੇ ਅੱਜ ਕਿੱਥੇ ਹੈ? ਕਿ ਅਸੀਂ ਜਿਹੜਾ ਗਿੱਧਾ ਪਾਉਂਦੇ ਹਾਂ, ਭੰਗੜਾ ਪਾਉਂਦੇ ਹਾਂ, ਕਿਸ ਖੁਸ਼ੀ ਦੇ ਵਿੱਚ ਪਾਉਂਦੇ ਹਾਂ? ਕੋਈ ਖੁਸ਼ੀ ਨਹੀਂ, ਨਾ ਸਾਡੀ ਸਿੱਖ ਕੌਮ ਨੂੰ ਕੋਈ ਖੁਸ਼ੀ ਹੈ, ਨਾ ਸਾਡਾ ਪੰਜਾਬ ਆਜ਼ਾਦ ਹੈ, ਨਾ ਪੰਜਾਬ ਨੂੰ ਕਿਸੇ ਤਰ੍ਹਾਂ ਦੀ ਖੁਸ਼ੀ ਹੈ। ਫਿਰ ਸਾਨੂੰ ਸਮਝ ਨਹੀਂ ਆਉਂਦੀ ਕਿ ਸਕੂਲਾਂ ਦੇ ਵਿੱਚ ਇਹ ਗਿੱਧਾ ਭੰਗੜਾ ਕਿਉਂ ਕਰਵਾਇਆ ਜਾਂਦਾ। ਆਖਿਆ ਜਾਂਦਾ ਹੈ ਜੀ ਸਾਡਾ ਸੱਭਿਆਚਾਰ ਹੈ, ਇਹ ਜੀ ਸਾਡੇ ਸੱਭਿਆਚਾਰ ਦੇ ਵਿੱਚ ਹੈ ਗਿੱਧਾ। ਪਰ ਨਹੀਂ, ਜਿੰਨਾ ਤੱਕ ਸਾਡਾ ਪੰਜਾਬ ਖੁਸ਼ ਨਹੀਂ, ਸਾਡੀ ਸਿੱਖ ਕੌਮ ਦੇ ਵਿੱਚ ਕਿਸੇ ਤਰ੍ਹਾਂ ਦੀ ਖੁਸ਼ੀ ਨਹੀਂ। ਹਰ ਪੈਰ ਪੈਰ ਤੇ ਸਾਡੀ ਸਿੱਖ ਕੌਮ ਨੂੰ ਟੁੰਬਿਆ ਜਾਂਦਾ ਹੈ, ਹਰ ਪੈਰ ਪੈਰ ਤੇ ਸਾਡੀ ਪੰਜਾਬ ਦੀ ਕਿਸਾਨੀ ਨੂੰ ਟੁੰਬਿਆ ਜਾਂਦਾ ਹੈ, ਹਰ ਪੈਰ ਪੈਰ ਤੇ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਹੇਠਾਂ ਦਬਾਇਆ ਜਾ ਰਿਹਾ ਹੈ। ਸਾਡੀ ਨੌਜਵਾਨੀ ਅੱਜ ਕਿੰਨੀ ਪੀੜ੍ਹੀ ਅੱਜ ਨਸ਼ਿਆਂ ਦੇ ਵਿੱਚ ਚਲੀ ਜਾ ਰਹੀ ਹੈ। ਕਿ ਸਾਡੀਆਂ ਇਹ ਖੁਸ਼ੀਆਂ ਅਸੀਂ ਸਕੂਲਾਂ ਦੇ ਵਿੱਚ ਕਿਉਂ ਮਨਾ ਰਹੇ ਹਾਂ?
ਜਿਹੜਾ ਸਕੂਲ ਦਾ ਲਿਟਰੇਚਰ ਹੈ, ਉਹ ਵੀ ਤਾਂ ਚੇਂਜ ਹੁੰਦਾ ਜਾ ਰਿਹਾ ਹੈ। ਅ, ਸਕੂਲ ਦੇ ਲਿਟਰੇਚਰ ਦੇ ਵਿੱਚ ਆਪਾਂ ਨੂੰ ਅ, ਹੀਰ, ਸੱਸੀ ਪੁੰਨੂ ਜਾਂ ਮਿਰਜੇ ਵਰਗੇ ਜਿਹੜੇ ਕਿੱਸੇ ਉਹ ਪੜ੍ਹਨ ਨੂੰ ਮਿਲਦੇ ਪਏ ਨੇ, ਕੀ ਉਹ ਠੀਕ ਨੇ? ਅ, ਕਦੀ ਅ, ਸਿੱਖ ਲਿਟਰੇਚਰ ਦੇ ਵਿੱਚ ਅ, ਜਾਂ ਸਕੂਲ ਦੇ ਲਿਟਰੇਚਰ ਦੇ ਵਿੱਚ ਕਦੀ ਅ, ਯੋਧਿਆਂ ਦਾ ਜ਼ਿਕਰ ਨਹੀਂ ਕੀਤਾ ਜਾਂਦਾ, ਸ਼ਹੀਦਾਂ ਦਾ ਜ਼ਿਕਰ ਨਹੀਂ ਕੀਤਾ ਜਾਂਦਾ। ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਅ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਜ- ਸੰਖੇਪ ਜੀਵਨੀ ਸੀ, ਉਹ ਵੀ ਹਟਾ ਦਿੱਤੀ ਗਈ ਹੈ।
ਸੱਚ ਹੈ ਕਿ ਸਾਡੀ ਪੰਜਾਬੀ ਦੀ ਕਿਤਾਬ ਦੇ ਵਿੱਚ ਆਉਂਦਾ ਜੰਡ ਥੱਲੇ ਮਿਰਜੇ ਦੀ, ਜੰਡ ਜਿਹੜਾ ਵਾ ਮਿਰਜੇ ਦੀ ਉਹ ਕਹਾਣੀ ਦੱਸੀ ਜਾਂਦੀ ਹੈ, ਪਰ ਇੱਕ ਢਾਡੀ ਦੁਆਰਾ ਲਿਖੀ ਗਈ ਹੈ, ਜੰਡ ਥੱਲੇ ਮਿਰਜੇ ਦੀ ਯਾਦ ਹੈ ਕਹਾਣੀ, ਭੁੱਲ ਗਿਆ ਧਾਰੋਵਾਲ ਜੰਡ ਨਾਲ ਸੜਿਆ। ਅੱਜ ਸਾਨੂੰ ਜਿਹੜਾ ਭਾਈ ਲਛਮਣ ਸਿੰਘ ਜੀ ਧਾਰੋਵਾਲ ਨਨਕਾਣਾ ਸਾਹਿਬ ਦੇ ਸਾਕੇ ਦੇ ਵਿੱਚ ਜੰਡ ਦੇ ਰੁੱਖ ਦੇ ਨਾਲ ਜਿਨ੍ਹਾਂ ਨੂੰ ਜਿਉਂਦਿਆਂ ਬੰਨ੍ਹ ਕੇ ਸਾੜਿਆ ਗਿਆ ਸੀ, ਅੱਜ ਅਸੀਂ ਉਹਨਾਂ ਨੂੰ ਦਿਲੋਂ ਵਿਸਾਰ ਬੈਠੇ ਹਾਂ ਤੇ ਮਿਰਜ਼ਾ ਸਾਹਿਬਾਂ ਸਾਨੂੰ ਚੇਤੇ ਰਹਿ ਗਿਆ ਹੈ। ਕਿ ਸਾਡੇ ਸਕੂਲਾਂ ਦੇ ਵਿੱਚ ਇਹ ਮਿਰਜ਼ਾ ਸਾਹਿਬਾਂ ਕਿਉਂ ਪੜ੍ਹਾਇਆ ਜਾਂਦਾ? ਇਸ ਮਿਰਜ਼ਾ ਸਾਹਿਬਾਂ ਦੀ ਨਾ ਸਾਡੇ ਪੰਜਾਬ ਨੂੰ ਕੋਈ ਦੇਣ ਹੈ, ਨਾ ਸਿੱਖ ਕੌਮ ਨੂੰ ਕੋਈ ਦੇਣ ਹੈ, ਨਾ ਹਿੰਦੂ ਧਰਮ ਨੂੰ ਕੋਈ ਦੇਣ ਹੈ, ਨਾ ਸਾਡੇ ਹਿੰਦੁਸਤਾਨ ਨੂੰ ਕੋਈ ਦੇਣ ਹੈ। ਇਹ ਮਿਰਜ਼ਾ ਸਾਹਿਬਾਂ, ਇਹ ਪੀਲੂ ਦੀ ਰਚਨਾ ਕਿਸੇ ਨੂੰ ਵੀ ਪੜ੍ਹਾਉਣ ਦਾ ਸਕੂਲਾਂ ਦੇ ਵਿੱਚ ਕੋਸ਼ਿਸ਼ ਹੀ ਨਹੀਂ ਕਰਨੀ ਚਾਹੀਦੀ। ਸਕੂਲ ਵਾਲਿਆਂ ਨੂੰ ਵੀ ਚਾਹੀਦਾ ਕਿ ਜਿੰਨਾ ਤੱਕ ਇਹ ਕਿਤਾਬਾਂ ਦੇ ਵਿੱਚ ਛਾਪਿਆ ਜਾ ਰਿਹਾ, ਇਹਨੂੰ ਇਗਨੋਰ ਕਰੋ ਤੇ ਆਪਣਾ ਜਿਹੜਾ ਜਿਸ ਧਰਮ ਦੇ ਵਿੱਚ ਵੀ ਕੋਈ ਬੱਚਾ ਪੈਦਾ ਹੁੰਦਾ ਹੈ, ਉਹਨੂੰ ਉਸ ਧਰਮ ਦੇ ਵਿੱਚ ਪਰਪੱਕ ਰਹਿਣ ਲਈ ਜਿਹੜੀ ਸਿੱਖਿਆ ਦਿੱਤੀ ਜਾਣੀ ਚਾਹੀਦੀ ਹੈ।
ਅ, ਬੇਟਾ, ਅਗਲੀ ਵਾਰ ਸਾਡੇ ਸਰੋਤਿਆਂ ਨੂੰ ਕਿਹੜੀ ਸੁਣਾਉਣ ਜਾ ਰਹੇ ਹੋ?
ਕਲਗੀਧਰ ਸਤਿਗੁਰ ਪਿਆਰੇ, ਤੁਸਾਂ ਵਾਰੇ ਚਾਰ ਦੁਲਾਰੇ। ਕਲਗੀਧਰ ਸਤਿਗੁਰ ਪਿਆਰੇ, ਤੁਸਾਂ।
ਸਵਾਰੇ ਚਾਰ ਦੁਲਾਰੇ, ਜੱਗ ਤੇ ਪੁੱਤਰਾਂ ਦਾ ਦਾਨੀ, ਨਾ ਕੋਈ ਹੋਇਆ ਨਾ ਕੋਈ ਹੋਣਾ ਜੱਗ ਵਿੱਚ ਤੇਰਾ ਸਾਨੀ, ਹੋ ਜੱਗ ਵਿੱਚ ਤੇਰਾ ਸਾਨੀ। ਹਿੰਦੂਆਂ ਖਾਤਰ ਨੌਵੇਂ ਗੁਰ ਨੇ ਆਪਣਾ ਸੀਸ ਕਟਾਇਆ, ਟਿੱਕੇ ਜੰਜੂ ਲਾਉਂਦੇ ਜ਼ਾਲਮ ਡੁੱਬਦਾ ਧਰਮ ਬਚਾਇਆ। ਰੋਂਦੇ ਕਰ ਲਾਉਂਦੇ ਆਏ, ਉਹਨਾਂ ਗਲ ਵਿੱਚ ਪੱਲੇ ਪਾਏ। ਰੋਂਦੇ ਕਰ ਲਾਉਂਦੇ ਆਏ, ਉਹਨਾਂ ਗਲ ਵਿੱਚ ਪੱਲੇ ਪਾਏ। ਓ ਰੋ ਰੋ ਕਹਿਣ ਜ਼ਬਾਨੀ, ਨਾ ਕੋਈ ਹੋਇਆ ਨਾ ਕੋਈ ਹੋਣਾ ਜੱਗ ਵਿੱਚ ਤੇਰਾ ਸਾਨੀ, ਹੋ ਜੱਗ ਵਿੱਚ ਤੇਰਾ ਸਾਨੀ, ਹੋ ਜੱਗ ਵਿੱਚ ਤੇਰਾ ਸਾਨੀ।
ਬਹੁਤ ਵਧੀਆ। ਅ, ਬੇਟਾ, ਪਿੱਛੇ ਜੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਨੌਜਵਾਨ ਲੜਕੀ ਏ ਜਿਹੜੀ ਆਖਦੀ ਹੈ ਕਿ ਮੈਂ ਢਾਡੀ ਕਲਾ ਨੂੰ ਛੱਡ ਕੇ ਤੇ ਮੈਂ ਗਾਇਕੀ ਦੇ ਖੇਤਰ ਦੇ ਵਿੱਚ ਆ ਗਈ ਹਾਂ, ਕਿ ਢਾਡੀ ਕਲਾ ਦੇ ਵਿੱਚ ਉਹ ਮੁੱਲ ਨਹੀਂ ਮਿਲਦਾ ਜਿਹਦੇ ਨਾਲ ਘਰ ਚੱਲ ਸਕੇ। ਲਾਸਟ ਦੇ ਵਿੱਚ ਸਾਡੇ ਨੌਜਵਾਨ, ਜਿਹੜੀਆਂ ਨੌਜਵਾਨ ਲੜਕੀਆਂ ਜਾਂ ਨੌਜਵਾਨ ਨੇ ਜਿਹੜੇ ਆ ਜਿਹੜੇ ਅ, ਗਾਇਕੀ ਨੂੰ ਅਪਣਾ ਰਹੇ ਨੇ, ਕਵੀਸਰੀ ਛੱਡ ਕੇ ਜਾਂ ਢਾਡੀ ਛੱਡ ਕੇ ਅ, ਕਵੀਸਰੀ ਅ, ਗਾਇਕੀ ਨੂੰ ਅਪਣਾ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਵੇਖੋ ਜੀ, ਜਿੱਥੋਂ ਤੱਕ ਮਾਇਆ ਦੀ ਗੱਲ ਕੀਤੀ ਜਾਵੇ, ਅੱਜ ਸਾਡਾ ਪੰਜਾਬ ਵੀ ਆਪਣੇ ਖੇਤ, ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ। ਜੇ ਮਾਇਆ ਦੀ ਗੱਲ ਕੀਤੀ ਜਾਵੇ, ਇਹ ਤੇ ਇੱਕ ਲਾਲਚ ਹੈ। ਲਾਲਚ ਤੇ ਬੁਰੀ ਬਲਾ, ਜਿੰਨਾ ਵਧਾਈ ਜਾਓਗੇ ਇੰਨੇ ਵੱਧਦਾ ਜਾਣਾ ਹੈ। ਪਰ ਜੋ ਮਾਣ ਸਨਮਾਨ ਸਤਿਗੁਰ ਦੇ ਘਰੋਂ ਮਿਲਦਾ ਹੈ, ਕਵੀਸ਼ਰ ਬਣ ਕੇ ਮਿਲਦਾ ਹੈ, ਕਥਾਵਾਚਕ, ਕੀਰਤਨੀ ਜਾਂ ਢਾਡੀ ਸਿੰਘ ਬਣ ਕੇ ਮਿਲਦਾ ਹੈ, ਉਹ ਮੇਰੇ ਹਿਸਾਬ ਚੋਂ ਮਾਣ ਸਨਮਾਨ ਗਾਇਕੀ ਦੇ ਨਾਲ ਨਹੀਂ ਮਿਲ ਸਕਦਾ।
ਸੰਪਰਕ ਨੰਬਰ ਹੈ, ਉਹ ਜ਼ਰੂਰ ਅ, ਸਾਂਝਾ ਕਰ ਦਿਓ।
ਮੇਰਾ ਮੋਬਾਈਲ ਨੰਬਰ ਨੜਿਨਵੇਂ ਇੱਕ ਚੁਤਾਲੀ ਬਹੱਤਰ ਇੱਕ ਚੁਰੰਜਾ, ਛਿਆਸੀ ਨੌ ਨੜਿਨਵੇਂ ਤੀਹ ਸੱਤ ਸੌ ਪੰਜ। ਇਹਨਾਂ ਦੋਵਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ।
ਫਿਰ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਬਹੱਤਰ ਇੱਕ ਚੁਰੰਜਾ, ਦੂਜਾ ਨੰਬਰ ਹੈ ਛਿਆਸੀ ਨੌ ਨੜਿਨਵੇਂ ਤੀਹ ਸੱਤ ਸੌ ਪੰਜ।
ਠੀਕ ਹੈ, ਓਕੇ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਬੇਟਾ ਬਹੁਤ ਬਹੁਤ ਧੰਨਵਾਦ ਜੀ।
ਆਪ ਜੀ ਸਮੂਹ ਟੀਮ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ
ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੇ ਦੱਸਿਆ ਹੈ ਕਿ ਕਹਿੰਦੇ ਨੇ ਜੋ ਮਾਨ ਸਤਕਾਰ ਜੋ ਢਾਡੀ ਖੇਤਰ ਦੇ ਵਿੱਚ ਮਿਲਦਾ ਏ, ਉਹ ਹੋਰ ਖੇਤਰ ਦੇ ਵਿੱਚ ਨਹੀਂ ਮਿਲਦਾ। ਹਾਂ, ਪੈਸਾ ਜ਼ਰੂਰ ਉਸ ਖੇਤਰ ਦੇ ਵਿੱਚੋਂ ਮਿਲ ਜੇਗਾ, ਪਰ ਨਾ ਮਾਨ, ਨਾ ਸਤਿਕਾਰ ਤੇ ਨਾ ਉਹ ਮਨ ਨੂੰ ਸਕੂਨ ਉਸ ਖੇਤਰ ਦੇ ਵਿੱਚੋਂ ਨਹੀਂ ਮਿਲੇਗਾ। ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।